ਹਿਮਾਲਿਆ ਤੋਂ ਉੱਚਾ ਕਿਰਦਾਰ ਹੋਵੇ ਤਾਂ ਚੰਗਾ ਏ। ਹਿਮਾਲਿਆ ਤੋਂ ਉੱਚਾ ਕਿਰਦਾਰ ਹੋਵੇ ਤਾਂ ਚੰਗਾ ਏ। ਅੰਦਰੋਂ ਬਾਹਰੋਂ ਬੰਦਾ ਸਰਦਾਰ ਹੋਵੇ ਤਾਂ ਚੰਗਾ ਏ। ਅੰਦਰੋਂ ਬਾਹਰੋਂ ਬੰਦਾ ਸਰਦਾਰ ਹੋਵੇ ਤਾਂ ਚੰਗਾ ਏ। ਸਰਦਲ ਤੇ ਰਹਿ ਕੇ ਬਦਨਾਮ ਜੋ ਕਰਨ ਵਸੇਵੇਂ ਨੂੰ, ਸਰਦਲ ਤੇ ਰਹਿ ਕੇ ਬਦਨਾਮ ਜੋ ਕਰਨ ਵਸੇਵੇਂ ਨੂੰ, ਐਸੇ ਵਫ਼ਾਦਾਰ ਤੋਂ ਬੰਦਾ ਗੱਦਾਰ ਹੋਵੇ ਤਾਂ ਚੰਗਾ ਏ। ਵਿਹਲਾ ਬੈਠ ਜੋ ਗੱਲਾਂ ਕਰੇ ਮੁਸ਼ੱਕਤ ਕਰਨ ਦੀਆਂ, ਵਿਹਲਾ ਬੈਠ ਜੋ ਗੱਲਾਂ ਕਰੇ ਮੁਸ਼ੱਕਤ ਕਰਨ ਦੀਆਂ, ਇਸ ਨਸਲ ਦੇ ਕਿਰਤੀ ਨਾਲੋਂ ਲਾਚਾਰ ਹੋਵੇ ਤਾਂ ਚੰਗਾ ਏ। ਚੰਗਾ ਏ ਆਪਣੇ ਹਾਲ ਦਾ ਮਹਿਰਮ ਖੁਦ ਬਣਨਾ, ਚੰਗਾ ਏ ਆਪਣੇ ਹਾਲ ਦਾ ਮਹਿਰਮ ਖੁਦ ਬਣਨਾ, ਦਿਲ ਦਾ ਜ਼ਖ਼ਮ ਦਿਲ ਤੋਂ ਭਰਾਈਏ ਤਾਂ ਚੰਗਾ ਏ। ਦਿਲ ਦਾ ਜ਼ਖ਼ਮ ਦਿਲ ਤੋਂ ਭਰਾਈਏ ਤਾਂ ਚੰਗਾ ਏ। ਚੁੱਪ ਤੋਂ ਚੰਗਾ ਸਹਿਜ ਕੋਈ ਨਾ ਤਨ ਦੇ ਡੇਰੇ 'ਚ, ਚੁੱਪ ਤੋਂ ਚੰਗਾ ਸਹਿਜ ਕੋਈ ਨਾ ਤਨ ਦੇ ਡੇਰੇ 'ਚ, ਅੰਦਰ ਉੱਠਦੀ ਹਉਮੈ ਨੂੰ ਖਾਮੋਸ਼ ਕਰਾਈਏ ਤਾਂ ਚੰਗਾ ਏ। ਅੰਦਰ ਉੱਠਦੀ ਹਉਮੈ ਨੂੰ ਖਾਮੋਸ਼ ਕਰਾਈਏ ਤਾਂ ਚੰਗਾ ਏ।